ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ? ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਜਿਮ ਥੋੜਾ ਟਾਈਮ ਨਾਲ ਪਹੁੰਚ ਗਿਆ ਸੀਗਾ। ਇਹ ਇੰਜਰੀ ਸੀ ਜਿਹੜੀ ਲੈਗ ਲਈ ਸੀ, ਕੋਈ ਖਾਸ ਦਿੱਕਤ ਨਹੀਂ ਮੈਨੂੰ ਆਈ ਹੈਗੀ, ਠੀਕ ਰਿਹਾ ਸਾਰਾ ਕੁਝ, ਕਿਉਂਕਿ ਮੈਂ ਉਸ ਤਰ੍ਹਾਂ ਦੀ ਵਰਕਆਊਟ ਕੀਤਾ ਸੀ ਕਿ ਮੈਨੂੰ ਕੋਈ ਦਿੱਕਤ ਨਾ ਆਵੇ। ਨਹੀਂ ਤਾਂ ਫਿਰ ਜੇ ਜ਼ਿਆਦਾ ਕਰ ਲੈਂਦਾ ਜਾਂ ਲੰਜਸ ਵਗੈਰਾ ਮੈਂ ਦੁਬਾਰਾ ਟਰਾਈ ਕਰਦਾ ਵੀ ਦੇਖ ਲੈਂਦਾ ਚੈੱਕ ਕਰਕੇ। ਫਿਲਹਾਲ ਮੈਂ ਇੱਕ ਮਹੀਨਾ ਲੰਜਸ ਦੇ ਨੇੜੇ ਤੇੜੇ ਵੀ ਨਹੀਂ ਲੱਗਣਾ ਹੈਗਾ। ਜੋ ਕੁਛ ਹੈਗੀ ਆਪਾਂ ਹੋਰ ਐਕਸਰਸਾਈਜ਼ ਆਪਣੇ ਕੋਲ ਕਰਨ ਨੂੰ ਬਹੁਤ ਨੇ, ਤੇ ਅੱਗੇ ਕੰਪੀਟੀਸ਼ਨ ਖੇਡਣ ਦੀ ਵੀ ਸੋਚਦਾ, ਤੇ ਉਹ ਉਹਦੇ ਵਿੱਚ ਤਾਂ ਫਿਰ ਮੇਨ ਹੈਗਾ ਹੀ ਹੈਗਾ। ਜੇ ਮੈਂ ਜਦ ਤੱਕ ਰਿਕਵਰੀ ਨਾ ਕਰ ਹੋਈ ਫਿਰ ਖੇਡ ਨਹੀਂ ਹੋਣਾ ਹੈਗਾ। ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਪਰਹੇਜ਼ ਰੱਖਣਾ ਲੰਜਸ ਤੋਂ ਥੋੜ੍ਹੇ ਦਿਨ। ਤੇ ਐਕਸਰਸਾਈਜ਼ ਠੀਕ ਲਈ ਆ, ਵਧੀਆ ਲੱਗੀ ਆ। ਤੇ ਉਸ ਤੋਂ ਬਾਅਦ ਬਸ ਜਾ ਕੇ ਵਾਰਮ ਅਪ ਜ਼ਰੂਰ ਹੁਣ ਕਰਨ ਲੱਗ ਗਿਆ। ਹੁਣ ਔਖਾ ਨਾ ਸੌਖਾ ਨਾ ਕਰਨਾ ਤਾਂ ਪੈਣਾ ਹੀ ਆ, ਕਿਉਂਕਿ ਇੰਜਰੀਆਂ ਚੋਂ ਵਾਰ-ਵਾਰ ਰਿਕਵਰ ਹੋਣਾ ਬਹੁਤ ਔਖਾ ਹੈ। ਇੱਕ ਤਾਂ ਸਾਰਾ ਕੁਛ ਇਹ ਸਿਸਟਮ ਹਿੱਲ ਜਾਂਦਾ, ਜਿੰਮ ਆਉਣਾ ਜਾਣਾ, ਤੇ ਉਸ ਤੋਂ ਬਾਅਦ ਘਰੇ ਨਹੀਂ ਬੈਠ ਹੁੰਦਾ ਹੈਗਾ। ਤਾਂ ਕਰਕੇ ਆਪਾਂ ਪਹਿਲਾਂ ਹਮੇਸ਼ਾ ਹੁਣ ਜਾਂਦੀ ਸਾਰ ਪਹਿਲਾਂ ਦਸ ਮਿੰਟ ਟ੍ਰੈਡਮਿਲ 'ਤੇ ਲਾਉਣੇ ਹੀ ਲਾਉਣੇ ਨੇ, ਉਸ ਤੋਂ ਬਾਅਦ ਸਟ੍ਰੈਚਿੰਗ ਕਰਨੀ ਆ, ਫਿਰ ਉਸ ਤੋਂ ਬਾਅਦ ਆਪਣਾ ਮਸਲ ਦੀ ਸਟ੍ਰੈਚਿੰਗ ਕਰਨੀ ਹੈ, ਜੋ ਆਪਣਾ ਵਰਕਆਊਟ ਕਰਨਾ, ਫਿਰ ਉਸ ਤੋਂ ਬਾਅਦ ਵਰਕਆਊਟ ਸਟਾਰਟ ਕਰਨਾ। ਪਹਿਲਾਂ ਟਾਈਮ ਦੇ ਹਿਸਾਬ ਨਾਲ ਮੈਨੂੰ ਐਂ ਹੁੰਦਾ ਸੀ ਵੀ ਚੱਲ ਬਾਰਾਂ ਵਜੇ ਮੈਂ ਜਾਂਦਾ, ਬਾਡੀ ਵਾਰਮ ਅਪ ਆ, ਘਰੇ ਤੁਰਦੇ ਫਿਰਦੇ ਆ ਜਾਂ ਕੁਛ ਵੀ ਲਾ ਲਓ, ਪਰ ਨਹੀਂ, ਗਲਤ ਸੀ ਇੱਥੇ ਮੈਂ। ਬੰਦਾ ਗਲਤੀਆਂ ਕਰਕੇ ਸਿੱਖਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਾਰੀ ਉਮਰ ਇਹ ਚੀਜ਼ਾਂ ਨਹੀਂ ਮੁੱਕਦੀਆਂ ਹੈਗੀਆਂ। ਇਹ ਬੰਦਾ ਕਹੀ ਜਾ ਮੈਂ ਗਿਆਨ ਦੀ ਪ੍ਰਾਪਤੀ ਕਰ ਲਈ ਜਾਂ ਮੈਂ ਇੰਨੇ ਸਾਲ ਦਾ ਜਿੰਮ ਬਣਾਉਣਾ ਜਾਂ ਇੰਨੇ ਸਾਲ ਦਾ ਟ੍ਰੇਨਿੰਗ ਦੇਣਾ, ਨਹੀਂ। ਹਰ ਇੱਕ ਚੀਜ਼ ਰੋਜ਼ ਹਰ ਇੱਕ ਚੀਜ਼ ਨਵੀਂ ਸਿੱਖਣ ਨੂੰ ਮਿਲਦੀ ਮਿਲਦੀ ਆ। ਤੁਹਾਨੂੰ ਕਿਸੇ ਕੋਲੋਂ ਮਿਲੂਗੀ ਜਾਂ ਤੁਹਾਡੇ ਕੋਲੋਂ ਕਿਸੇ ਨੂੰ ਮਿਲ ਜਾਣੀ ਆ। ਇਹ ਚੀਜ਼ ਤੁਸੀਂ ਹਮੇਸ਼ਾ ਆਪਣੇ ਪੱਲੇ ਬੰਨ੍ਹ ਕੇ ਰੱਖਣੀ ਆ ਵੀ ਗਿਆਨ ਕਦੇ ਵੀ ਮੁੱਕਦਾ ਨਹੀਂ ਗਾ, ਕਿੱਥੋਂ ਮਿਲਦਾ ਉੱਥੋਂ ਆਪਣਾ ਲੈ ਲਓ, ਕੋਈ ਹਰਜ ਨਹੀਂ ਇਹਦੇ ਵਿੱਚ, ਕੋਈ ਵੱਡਾ ਕੋਈ ਛੋਟਾ। ਆਪਾਂ ਕਹਿ ਦਿੰਦੇ ਆ ਵੀ ਨਹੀਂ ਤੇਰੀ ਨਹੀਂ ਸੁਣਨੀ, ਤੂੰ ਤਾਂ ਕੱਲ੍ਹ ਦਾ ਜਵਾਕ ਆ ਜਾਂ ਕੁਛ ਵੀ ਆ, ਇੱਦਾਂ ਦਾ ਕੁਛ ਨਹੀਂ ਹੁੰਦਾ। ਦਸ ਮਿੰਟ ਲਾਇਆ ਆਪਾਂ ਟ੍ਰੈਡਮਿਲ 'ਤੇ, ਉਸ ਤੋਂ ਬਾਅਦ ਫਿਰ ਗਿਆ ਬੈਂਚ ਪ੍ਰੈਸ 'ਤੇ। ਅਤੇ ਬੈਂਚ ਪ੍ਰੈਸ ਦੀ ਥੋੜ੍ਹੀ ਮੈਂ ਰੂਟੀਨ ਵੀ ਚੇਂਜ ਕਰੀ ਆ ਅਤੇ ਕੁਛ ਹੁਣ ਇੱਦਾਂ ਸਿਸਟਮ ਬਣਾ ਲਿਆ ਤੀ। ਅਤੇ ਇਹਦੇ ਵਿੱਚ ਕੀ ਕਰਿਆ, ਮੇਨ ਮੈਂ ਫੋਕਸ ਕਰਨਾ weight 'ਤੇ। ਵਜਨ ਹਮੇਸ਼ਾ ਘੱਟ ਤੋਂ ਸ਼ੁਰੂ ਕਰਿਆ, ਘੱਟ ਤੋਂ ਸ਼ੁਰੂ ਕਰਦੇ ਕਰਦੇ ਫਿਰ ਉੱਪਰ ਨੂੰ ਇੱਕ ਤਾਂ ਆਪਣੀ ਪਾਵਰ ਚੈੱਕ ਕਰੀ ਵੀ ਕਿੰਨੇ ਕੁ ਰੈਪੂਟੇਸ਼ਨ ਕਿੰਨੇ ਕੁ ਵਜਨ ਦੇ ਹਿਸਾਬ ਨਾਲ ਲੱਗਦੇ ਨੇ। ਅਤੇ ਗੈਰੀ ਵਿਚਾਰਾ ਕੰਮ ਕਰਦਾ ਹੁੰਦਾ, ਮੇਰੇ ਕੋਲ ਕੋਈ ਬੰਦਾ ਹੁੰਦਾ ਨਹੀਂ, ਤਾਂ ਕਰਕੇ ਆਪਾਂ ਆਪੇ ਫੋਨ ਫਾਨ ਜਿਹਾ ਟਿਕਾ ਕੇ ਕਿਤੇ ਲਾ ਲਈਦਾ। ਮੱਥਾ ਟੇਕਿਆ, ਰੱਬ ਦਾ ਨਾਂ ਲਿਆ ਅਤੇ ਸਟਾਰਟ ਕੀਤਾ। ਵਜਨ ਇੱਥੇ ਚਾਲੀ ਕਿੱਲੋ, ਦਸ ਦਸ ਕਿੱਲੋ ਦੀਆਂ ਪਲੇਟਾਂ ਅਤੇ ਵੀਹ ਕਿੱਲੋ ਦੀ ਰਾਡ, ਅਤੇ ਰੈਪੂਟੇਸ਼ਨ ਲਾਏ ਮੈਂ ਵੀਹ। ਅਤੇ ਉਸ ਤੋਂ ਬਾਅਦ ਘਟਾਉਂਦਾ ਗਿਆ ਰੈਪੂਟੇਸ਼ਨ, ਘਟਣੀ ਨੇ ਜਾਂ ਵਜਨ ਵਧਣਾ ਫਿਰ ਰੈਪੂਟੇਸ਼ਨ। ਹੁਣ ਮੈਂ ਕਹਾਂ ਵੀ ਮੈਂ ਸੱਠ ਕਿੱਲੋ ਦੇ ਚਾਲੀ ਦੇ ਪੰਜਾਹ ਦੇ ਸੇਮ ਲਾਉਂਗਾ, ਨਹੀਂ ਸੇਮ ਨਹੀਂ ਲੱਗਦੇ ਹੈਗੇ।
ਇੱਥੇ ਚਾਲੀ ਕਿੱਲੋ ਤੋਂ ਸਟਾਰਟ ਕਰਿਆ, ਚਾਲੀ ਕਿੱਲੋ ਦੇ ਵੀਹ ਰੈਪ ਲਾ ਕੇ ਉਸ ਤੋਂ ਬਾਅਦ ਪਲੇਟਾਂ ਫੇਰ ਪਾਈਆਂ ਨੇ ਦਸ ਦਸ ਕਿੱਲੋ ਦੀਆਂ। ਉਸ ਤੋਂ ਬਾਅਦ ਫੇਰ ਦਸ ਦਸ ਕਿੱਲੋ ਪਾਇਆ ਅਤੇ ਉਸ ਤੋਂ ਬਾਅਦ ਫੇਰ ਦਸ ਦਸ ਕਿੱਲੋ ਪਾਇਆ। ਅਤੇ ਮੈਨੂੰ ਉਮੀਦ ਨਹੀਂ ਸੀ ਵੈਸੇ ਮੈਂ ਇੱਕ ਕੁਆਂਟਲ ਦਾ ਰੈਪ ਲਾ ਦੂੰਗਾ, ਪਰ ਬਹੁਤ ਸੋਹਣਾ ਲਾਇਆ, ਲੱਗ ਵੀ ਗਿਆ। ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਬਸ ਇੱਕ ਗੁੱਟਾਂ 'ਤੇ ਪੱਟੀਆਂ ਜ਼ਰੂਰ ਬੰਨ੍ਹੀਆਂ ਨੇ, ਕਿਉਂਕਿ ਉਹਦਾ ਫਾਇਦਾ ਇਹੀ ਹੈ ਵੀ ਤੁਹਾਨੂੰ ਗੁੱਟ ਦੀ ਇੰਜਰੀ ਨਹੀਂ ਹੋਊਗੀ, ਨੁਕਸਾਨ ਕੋਈ ਨਹੀਂ ਗਾ ਇਹਦੇ ਵਿੱਚ। ਤਾਂ ਈਗੋ ਲਿਫਟਿੰਗ ਕਰਨ ਦੀ ਕੋਈ ਉਹ ਨਹੀਂ ਹੈਗੀ। ਅਤੇ ਇੱਥੇ weight ਵਧਾਤਾ, ਇੱਥੇ weight ਸੱਠ ਕਿੱਲੋ ਹੋ ਗਿਆ। ਅਤੇ ਇਹਦੇ ਫਿਰ ਰੈਪ ਜਿੰਨੇ ਲੱਗੇ ਦਸ ਬਾਰਾਂ, ਉਸ ਹਿਸਾਬ ਨਾਲ ਮੈਂ ਲਾਏ ਨੇ, ਕਿਉਂਕਿ ਇੱਕ ਤਾਂ ਇੱਥੇ ਆ ਕੇ ਬੰਦੇ ਨੂੰ ਆਪਣੀ ਇੱਕ ਪਾਵਰ ਚੈੱਕ ਹੋ ਜਾਂਦੀ ਹੈ ਨਾ ਵੀ ਤੁਸੀਂ ਇਨਕਰੀਜ਼ ਕਰ ਰਹੇ ਹੋ weight ਨੂੰ ਕਿ ਨਹੀਂ। ਕਿਉਂਕਿ ਮੈਂ ਹਮੇਸ਼ਾ ਜਿੱਦਣ ਦਾ ਜਾ ਰਿਹਾ, ਮੈਂ ਲਾ ਰਿਹਾ ਸਿਰਫ ਦਸ ਦਸ ਕਿੱਲੋ ਦੀਆਂ ਪਲੇਟਾਂ ਪਾ ਕੇ, ਪਰ ਉਹਦੇ ਵਿੱਚ ਫਾਇਦਾ ਇਹ ਹੁੰਦਾ, ਹੁਣ ਤੋਂ ਦੇਖਿਓ ਸੀ ਮੈਂ ਇੱਕ ਜੇ ਲਾਊਂਗਾ ਤਾਂ ਮੇਰੇ ਟੋਟਲ ਰੈਪ ਵੱਧ ਤੋਂ ਵੱਧ ਪੈਂਤੀ ਚਾਲੀ ਹੋਣੇ ਇਹ ਸਾਰੇ, ਜਿਵੇਂ ਪਹਿਲਾਂ ਵੀਹ ਲਾਏ ਨੇ, ਫਿਰ ਬਾਰਾਂ, ਅੱਠ, ਛੇ, ਦੋ ਜੋ ਵੀ ਨਾ, ਉਹਦੇ ਵਿੱਚ ਇਹੀ ਹੁੰਦਾ ਮੈਂ ਇੱਕ ਸਾਈਡ ਦੇ ਵਿੱਚ ਚਾਲੀ ਰੈਪ ਲਾ ਜਾਂਦਾ ਸੀਗਾ। ਬਸ ਇਹ ਆ ਵੀ ਇੱਥੇ ਤੁਹਾਡਾ ਮਸਲ ਟ੍ਰੇਨਡ ਹੋਊਗਾ ਪਰ ਬਹੁਤ ਘੱਟ ਹੋਊਗਾ, ਉੱਥੇ ਤੁਹਾਡਾ ਮਸਲ ਟ੍ਰੇਨਡ ਜ਼ਰੂਰਤ ਤੋਂ ਜ਼ਿਆਦਾ ਹੁੰਦਾ। ਬਸ ਇੰਨਾ ਕੁ ਫਰਕ ਆ, ਹੋਰ ਕੋਈ ਖਾਸ ਫਰਕ ਨਹੀਂ ਹੁੰਦਾ ਇਹਨਾਂ ਵਿੱਚ। ਅਤੇ ਇੱਥੇ weight ਹੋ ਗਿਆ ਅੱਸੀ ਕਿੱਲੋ। ਬੰਦਾ ਕਹਿ ਦਿੰਦਾ ਵੀ ਅੱਸੀ ਕਿੱਲੋ ਦੇ ਸੈਲਫ ਰੈਪ ਲਾਉਣੇ ਆ, ਮੈਂ ਅੱਸੀ ਕਿੱਲੋ ਤੇ ਬਹੁਤ ਵਧੀਆ ਰੈਪ ਲੈਣੇ। ਅੱਸੀ ਤੋਂ ਬਾਅਦ ਮੈਂ ਸੋਚਿਆ ਸੀ ਨੱਬੇ ਕਰ ਲਾਂ, ਨੱਬੇ 'ਤੇ ਮੈਨੂੰ ਲਾਸਟ ਟਾਈਮ ਮੈਂ ਦੋ ਰੈਪ ਲਾਏ ਸੀ, ਫਿਰ ਮੈਂ ਸੋਚਿਆ ਨਹੀਂ ਨੱਬੇ ਨਹੀਂ, ਮੈਂ ਇੱਕ ਕੁਆਂਟਲ ਹੀ ਕਰਕੇ ਦੇਖ ਲੈਂਦਾ। ਇਹਦੇ ਰੈਪੂਟੇਸ਼ਨ ਵਧੀਆ ਲੱਗੇ, ਮੈਂ ਗਿਣੇ ਨਹੀਂ ਗੇ, ਇੱਕ ਮੇਬੀ ਅੱਠ ਸੀਗੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਸੀ। ਅਤੇ ਜ਼ਰੂਰੀ ਨੇ ਇਹ ਵੀ ਅੱਠ ਰੈਪ 'ਤੇ ਜਾ ਕੇ ਮੈਂ ਵੈਸੇ ਇਹ ਚੀਜ਼ ਆਪਣਾ ਨੋਟ ਕਰੀ, ਅੱਠ ਕਿਤੇ ਬੰਦਾ ਅੱਠ ਰੈਪ ਲਾਉਂਦਾ ਕਿਸੇ ਵੀ ਮਸਲ ਦੇ ਕਿਸੇ ਵੀ ਪਾਰਟ ਦੇ, ਤਾਂ ਉੱਥੇ ਤੁਸੀਂ weight increase ਕਰਨ ਜੋਗੇ ਹੁੰਦੇ ਹੋ, ਪਰ ਉਹ ਤੁਸੀਂ ਆਪਣੇ ਹਿਸਾਬ ਨਾਲ ਕਰਨਾ ਹੁੰਦਾ। ਪਰ ਇੱਥੇ ਮੈਂ ਇਕੱਠਾ ਵੀਹ ਕਿੱਲੋ ਇਨਕਰੀਜ਼ ਕਰਤਾ, ਜੇ ਅੱਠ ਰੈਪ ਲਾਏ ਤਾਂ ਵੀਹ ਤੋਂ ਬਾਅਦ ਜ਼ਰੂਰੀ ਨਹੀਂ ਗਾ ਵੀ ਇੱਥੇ ਮੈਂ ਪੰਜ ਛੇ ਲਾ ਦੂੰਗਾ ਜਾਂ ਚਾਰ ਲਾ ਦੂੰਗਾ, ਔਖਾ ਇੰਨਾ। ਗੈਰੀ ਨੂੰ ਸਮਝਾ ਦੇ, ਮੈਂ ਕਿਹਾ ਹੱਥ ਆਪਣੇ ਕੋਲ ਬੇਸ਼ੱਕ ਰੱਖੀ, ਚੱਕੂਗਾ ਵੀ ਮੈਂ ਆਪੇ, ਰੱਖੂੰਗਾ ਵੀ ਆਪੇ, ਜੇ ਤੈਨੂੰ ਲੋੜ ਪਈ ਤਾਂ ਦੇ ਕੇ ਹੱਥ ਨੇੜੇ ਕਰ ਲਈ, ਅਦਰਵਾਈਜ਼ ਮੈਂ ਆਪ ਟਰਾਈ ਕਰੂੰਗਾ। ਕਿਉਂਕਿ ਥੋੜ੍ਹੇ ਜਿਹੇ ਹੱਥ ਲਾਉਣ ਦਾ ਫਿਰ ਮੈਨੂੰ ਆਪਣੀ ਪਾਵਰ ਦਾ ਨਹੀਂ ਪਤਾ ਲੱਗਣਾ ਸੀ, ਤਾਂ ਕਰਕੇ ਉਹਨੂੰ ਮੈਂ ਕਿਹਾ ਹੱਥ ਨੇੜੇ ਰੱਖ ਲਈ ਪਰ ਹੈਲਪ ਨਾ ਦੇਈਂ। ਆਹ ਦੇਖੋ ਇੱਥੇ ਗਰਾਰੀ ਇੱਕ ਵਾਰ ਅੜ ਗਈ ਸੀ, ਪਰ ਬਹੁਤ ਠੀਕ ਲੱਗ ਗਿਆ ਰੈਪ। ਇੱਕ ਕੁਆਂਟਲ ਦਾ ਇੱਕ ਰੈਪ ਲਾਉਣਾ ਕੋਈ ਨੋਰਮਲ ਬੰਦੇ ਲਈ ਤਾਂ ਚਲੋ ਵੈਸੇ ਹੀ ਕੋਈ ਆਪਾਂ ਕਹਿੰਦੇ ਸੌਖਾ ਨਹੀਂ ਹੁੰਦਾ, ਪਰ ਜਿੰਮ ਵਾਲਿਆਂ ਲਈ ਠੀਕ ਆ, ਪਰ ਫਿਰ ਵੀ ਬਹੁਤ ਘੱਟ ਬੰਦੇ ਹੁੰਦੇ ਆ ਕਿਹੜੇ ਕੁਆਂਟਲ ਜਾਂ ਕੁਆਂਟਲ ਤੋਂ ਉੱਪਰ ਦੀ ਬੈਂਚ ਪ੍ਰੈਸ ਲਾਉਂਦੇ ਆ। ਕਿਹੜਾ ਬਹੁਤ ਟਾਈਮ ਦਾ ਲਾ ਰਿਹਾ ਉਹੀ ਲਾਊਗਾ, ਨਹੀਂ ਹਰ ਇੱਕ ਬੰਦਾ ਨਹੀਂ ਲਾ ਸਕਦਾ। ਉਸ ਤੋਂ ਬਾਅਦ ਦੂਜੀ ਬੈਂਚ ਪ੍ਰੈਸ ਪਹੁੰਚਿਆ, ਤੇ ਇੰਕਲਾਈਨ ਤੇ ਇਹਦੇ ਵਿੱਚ ਵੀ ਵੇਟ ਤਾਂ ਮੈਂ ਕਰ ਸਕਦਾ ਸੀ ਇੱਧਰ ਉੱਧਰ, ਪਰ ਮੈਂ ਹਮੇਸ਼ਾ ਇਹੀ ਸੋਚਦਾ ਵੀ ਹੁਣ ਜੇ ਤੁਸੀਂ ਪਹਿਲਾਂ ਨਹੀਂ ਬੈਂਚ ਪ੍ਰੈਸ ਤੇ ਜ਼ਿਆਦਾ ਵੇਟ ਲਾ ਚੁੱਕੇ ਹੋ ਤਾਂ ਇੱਥੇ ਤੁਹਾਨੂੰ ਦਸ ਦਸ ਪਲੇਟਾਂ ਦੀ ਪਾ ਕੇ ਪਰਫੋਰਮ ਕਰਨ ਦੀ ਲੋੜ ਨਹੀਂ। ਤਾਂ ਕਰਕੇ ਇੱਥੇ ਮੈਂ ਸੱਠ ਕਿੱਲੋ ਤੋਂ ਸਟਾਰਟ ਕਰਿਆ, ਤੇ ਜੇ ਮੈਂ ਇੱਥੋਂ ਵੀ ਦੁਬਾਰਾ ਫੇਰ ਹੁਣ ਉਹੀ ਵਾਰਮ ਅਪ ਵਾਲੀ ਪੋਜੀਸ਼ਨ 'ਚ ਆ ਜਾਂ, ਉਹਦਾ ਕੋਈ ਫਾਇਦਾ ਨਹੀਂਗਾ, ਫਿਰ ਤਾਂ ਮਸਲ ਨੇ ਕੁਛ ਗਰੋ ਹੀ ਨਹੀਂ ਕਰਨਾ ਹੈਗਾ। ਤਾਂ ਕਰਕੇ ਜਿੰਨਾ ਤੁਸੀਂ ਉੱਥੇ ਕੁ ਤੁਸੀਂ ਆਪਣਾ ਲਾਇਆ ਮੀਡੀਅਮ weight ਤੋਂ ਸ਼ੁਰੂ ਕਰ ਸਕਦੇ ਹੋ। ਜ਼ਰੂਰੀ ਨਹੀਂਗਾ ਹਰ ਵਾਰ ਤੁਸੀਂ ਫਿਰ ਲੋ weight ਤੋਂ ਸ਼ੁਰੂ ਕਰਨਾ, ਨਹੀਂ, ਉਹਦਾ ਕੋਈ ਫਾਇਦਾ ਨਹੀਂਗਾ। ਤੁਸੀਂ ਇੱਥੇ ਹੁਣ ਸੱਠ ਕਿੱਲੋ ਤੋਂ ਸਟਾਰਟ ਕਰਿਆ, ਫਿਰ ਸੱਤਰ, ਫਿਰ ਅੱਸੀ ਤੱਕ ਤੁਸੀਂ ਜਾ ਸਕਦੇ ਹੋ। ਇਹ ਸੱਠ ਕਿੱਲੋ ਦਾ ਮੈਂ ਰੈਪ ਲਾਇਆ, ਉਸ ਤੋਂ ਬਾਅਦ ਇੱਥੇ ਮੈਂ weight ਵਧਾਤਾ ਸੀ ਸੱਤਰ ਕਿੱਲੋ। ਫਿਰ ਉਸ ਤੋਂ ਬਾਅਦ ਮੈਂ ਲਾਸਟ ਜਿਹੜਾ ਲਾਇਆ ਉਹ ਮੈਂ ਕਰਤਾ ਸੀ ਪਝੱਤਰ ਕਿੱਲੋ। ਪਝੱਤਰ ਕਿੱਲੋ ਤੋਂ ਬਾਅਦ ਮੈਂ ਡਰੋਪ ਸੈੱਟ ਲਾਤੇ ਸੀਗੇ, ਕਿਉਂਕਿ ਉਹਦੇ ਰੈਪੂਟੇਸ਼ਨ ਬਹੁਤ ਘੱਟ ਲੱਗੇ ਨੇ। ਇੰਨੇ ਕੁ ਘੱਟ ਰੈਪੂਟੇਸ਼ਨ ਲਾ ਕੇ ਕੋਈ ਫਾਇਦਾ ਨਹੀਂਗਾ, ਤੁਹਾਡੇ ਮਸਲ ਨੂੰ ਕੁਝ ਪਤਾ ਹੀ ਨਹੀਂ ਲੱਗੇ, ਉਹ ਚੀਜ਼ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਤਾਂ ਕਰਕੇ ਕੋਈ ਨਾਲ ਇੱਕ ਬੰਦਾ ਹੋਵੇ, ਉਹ ਚਲੋ ਪਲੇਟਾਂ ਕੱਢੀ ਜਾਂਦਾ, ਉਹ ਚੀਜ਼ ਦਾ ਫਾਇਦਾ ਹੋ ਜਾਂਦਾ। ਤੇ ਹੁਣ ਮੇਰੇ ਕੋਲ ਕੋਈ ਬੰਦਾ ਹੁੰਦਾ ਨਹੀਂਗਾ, ਜੋ ਜੋ ਨਹੀਂ ਸੰਨਿਆਸ ਲੈ ਗਏ, ਤੇ ਗੁਰਜੰਟ ਲੱਗਿਆ ਸੀਗਾ, ਉਹ ਵੀ ਸੰਨਿਆਸ ਲੈ ਗਿਆ। ਉਹਦਾ ਬੰਦਾ ਹੀ ਪੰਜ ਕੁ ਦਿਨ ਜਿੰਮ ਗਿਆ ਸਾਰਾ, ਉਹ ਤਾਂ ਕਹਿੰਦਾ ਮੇਰੀ ਇੰਜਰੀ ਹੋ ਗਈ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਮੁੜ ਕੇ ਬੰਦਾ ਉਹ ਨਹੀਂ ਦਿਖਿਆ ਮੈਨੂੰ ਜਿੰਮ 'ਚ। ਤੇ ਤਾਂ ਕਰਕੇ ਫਿਰ ਇੱਕ ਇੱਦਾਂ ਵੀ ਇਕੱਲਾ ਬੰਦਾ ਚਲੋ ਸਰਵਾਈਵ ਕਰਨਾ ਸਿੱਖ ਲਵੇ, ਉਹਦੇ ਵਰਗੀ ਰੀਸ ਨਹੀਂ ਹੁੰਦੀ, ਤੁਹਾਨੂੰ ਕਿਸੇ 'ਤੇ ਡਿਪੈਂਡ ਹੋਣ ਦੀ ਲੋੜ ਨਹੀਂ ਹੁੰਦੀ ਜ਼ਿਆਦਾ ਤਾਂ। ਤੇ ਇਸ ਤੋਂ ਬਾਅਦ ਮੈਂ ਸੱਤਰ ਕਿਲੋ ਕਰਤਾ ਸਿੱਧਾ ਹੀ ਸੱਠ ਤੋਂ, ਤੇ ਇਹਦੇ ਰੈਪੂਟੇਸ਼ਨ ਵੀ ਲਾਏ ਨੇ, ਮੇਬੀ ਛੇ ਕੁ ਲੱਗੇ ਸੀਗੇ। ਇਹ ਬੈਂਚ ਪ੍ਰੈਸ ਔਖੀ ਹੈ ਸਭ ਤੋਂ, ਕਿਉਂਕਿ ਇਹ 'ਤੇ ਤੁਹਾਡਾ ਪ੍ਰੈਸ਼ਰ ਆ ਜਿਹੜਾ ਅੱਧਾ ਤੁਹਾਡੇ ਸ਼ੋਲਡਰਾਂ 'ਤੇ ਜਾਣ ਲੱਗ ਜਾਂਦਾ, ਤੇ ਇੱਕ ਪਹਿਲੀ ਬੈਂਚ ਪ੍ਰੈਸ ਲਾ ਕੇ ਤੁਹਾਡੇ ਮਸਲ ਪੰਪ ਹੋ ਜਾਂਦੇ, ਤੁਸੀਂ ਥੱਕ ਜਾਂਦੇ ਹੋ। ਤਾਂ ਕਰਕੇ ਇਹ ਥੋੜ੍ਹੀ ਜਿਹੀ ਔਖੀ ਆ, ਪਰ ਇੰਨੀ ਔਖੀ ਵੀ ਨਹੀਂ ਹੈਗੀ ਵੀ ਤੁਸੀਂ ਸਿੱਧਾ ਕੁਆਂਟਲ ਤੋਂ ਪੰਜਾਹ ਕਿੱਲੋ 'ਤੇ ਆ ਜਾਓ। ਠੀਕ ਆ, ਇੰਨਾ ਕੁ ਤਾਂ ਕਰਨਾ ਹੀ ਪੈਂਦਾ। ਤਾਂ ਕਰਕੇ ਫਿਰ ਇੱਥੇ ਹੁਣ weight ਵਧਾਤਾ, ਇੱਥੇ ਆਪਾਂ ਕਰਤਾ ਜੀ ਸੱਤਰ ਤੋਂ ਪਝੱਤਰ ਕਿੱਲੋ, ਤੇ ਇਹਦੇ ਰੈਪੂਟੇਸ਼ਨ ਮੈਨੂੰ ਲੱਗਦਾ ਦੋ ਤਿੰਨ ਕੇ ਲੱਗੇ ਸੀ। ਤੇ ਉਸ ਤੋਂ ਬਾਅਦ ਮੈਂ ਤਿੰਨ ਕੁ ਡਰੋਪ ਦੇ ਲਾਤੇ, ਪੰਜ ਪੰਜ ਕਿੱਲੋ ਦੇ, ਢਾਈ ਢਾਈ ਕਿੱਲੋ ਦੀ ਪਲੇਟ ਸੀ ਕਿਹੜੀ, ਉਹ ਮੈਂ ਕੱਢਤੀ। ਚੱਕਣ ਧਰਨ ਨੂੰ ਥੋੜ੍ਹਾ ਜਿਹਾ ਹੁੰਦਾ ਬੰਦੇ ਦੇ ਵਜਨ ਵੀ ਸ਼ੋਲਡਰਾਂ 'ਤੇ ਇਹਤੇ ਜ਼ਿਆਦਾ ਪ੍ਰੈਸ਼ਰ ਆਉਂਦਾ, ਹੋਰ ਤਾਂ ਕੋਈ ਖਾਸ ਦਿੱਕਤ ਨਹੀਂ ਹੁੰਦੀ ਹੈਗੀ। ਜੇ ਆਪਾਂ ਕਹੀਏ ਵੀ ਨਾਮੁਮਕਿਨ ਚੀਜ਼, ਇੱਦਾਂ ਦਾ ਕੁਛ ਹੁੰਦਾ ਨੀਗਾ, ਹਰ ਇੱਕ ਚੀਜ਼ ਬੰਦਾ ਕਰ ਲੈਂਦਾ ਪਾਵਰ ਦੇ ਹਿਸਾਬ ਨਾਲ। ਹੁਣ ਨਵੇਂ ਬੰਦੇ ਲਈ ਤਾਂ ਇੰਨਾ ਵੇਟ ਚੱਕਣਾ ਵੀ ਨੀਗਾ, ਉਹਨੇ ਲਾਉਣਾ ਤਾਂ ਬਹੁਤ ਦੂਰ ਦੀ ਗੱਲ ਆ, ਚੱਕਣਾ ਹੀ ਔਖਾ ਹੋ ਜਾਂਦਾ। ਹੁਣ ਇੱਥੇ ਕੋਈ ਬੰਦਾ ਪਿੱਛੇ ਖੜ੍ਹਾ ਹੁੰਦਾ, ਉਹਨੇ ਮਿੰਟ 'ਚ ਹੀ ਕੱਢ ਦੇਣੇ ਸੀ। ਹੁਣ ਮੈਂ ਇੱਥੇ ਤਰਲੇ ਜਿਹੇ ਕਰਦਾ ਫਿਰਦਾ ਵੀ ਪਲੇਟਾਂ ਕੱਢਦਾ ਧੱਕੇ ਨਾਲ ਹੱਥ ਮਾਰ ਮਾਰ ਕੇ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਇਹੀ ਫਾਇਦਾ ਹੁੰਦਾ ਬਸ ਪਿੱਛੇ ਇੱਕ ਤੁਹਾਡੇ ਸਪੋਰਟਰ ਹੋਵੇ ਤੇ ਇੱਕ ਤਾਂ ਉਹਦਾ ਹੌਸਲਾ ਤੁਹਾਨੂੰ ਹੁੰਦਾ, ਬੰਦਾ ਕਹਿ ਕਹਿ ਕੇ ਧੱਕੇ ਨਾਲ ਵਾਲਾ ਵੀ ਇੱਕ ਹੋਰ ਲਾ ਲਾ, ਇੱਕ ਹੋਰ ਲਾ ਲਾ, ਇੱਕ ਹੋਰ ਲਾ ਲਾ ਨਾ, ਬੰਦਾ ਚਾਰਜ ਅਪ ਜਿਹਾ ਹੁੰਦਾ ਰਹਿੰਦਾ। ਇਕੱਲੇ ਬੰਦੇ ਲਈ ਥੋੜ੍ਹਾ ਜਿਹਾ ਇਹ ਚੀਜ਼ਾਂ ਔਖੀਆਂ ਹੁੰਦੀਆਂ ਨੇ। ਹੁਣ ਗੈਰੀ ਤਾਂ ਆਪਣਾ ਕੰਮ ਕਾਰ ਕਰਦਾ ਪਿਆ ਫਿਰੀ ਜਾਂਦਾ, ਹੁਣ ਉਹਨੂੰ ਮੈਂ ਸਿਰਹਾਣੇ ਖੜ੍ਹਾ ਕੇ ਰੱਖਾਂ, ਇਹ ਮੇਰੇ ਲਈ ਚੰਗੀ ਗੱਲ ਨਹੀਂ। ਤਾਂ ਕਰਕੇ ਫਿਰ ਆਪਾਂ ਔਖੇ ਸੌਖੇ ਹੋ ਕੇ ਸਹਾਰੇ ਲਈਦਾ, ਜਿੰਨਾ ਕੁ ਟਾਈਮ ਕੱਢਣਾ ਇਕੱਲੇ ਨੇ ਐਕਸਰਸਾਈਜ਼ ਲਾ ਕੇ ਕਰ ਲਈਦਾ। ਮੇਨ ਤੁਹਾਡਾ ਇਹੀ ਆ ਵੀ ਤੁਹਾਡੇ ਮਸਲ ਪੰਪ ਹੋਣੇ ਚਾਹੀਦੇ ਨੇ, ਐਕਸਰਸਾਈਜ਼ ਤੁਹਾਡੀ ਸਹੀ ਲੱਗਦੀ ਆ ਤਾਂ ਕੋਈ ਦਿੱਕਤ ਨਹੀਂ, ਰਿਜ਼ਲਟ ਤੁਹਾਨੂੰ ਮਿਲੂਗਾ ਹੀ ਮਿਲੂਗਾ। ਇਹ ਬੈਂਚ ਪ੍ਰੈਸ ਸਭ ਤੋਂ ਵੈਸੇ ਸੌਖੀ ਕਿਹਾ ਜਾਂਦਾ, ਪਰ ਇੰਨੀ ਸੌਖੀ ਹੈ ਨਹੀਂ ਜਿੰਨੀ ਇਹਨੂੰ ਬਣਾਇਆ ਗਿਆ ਵੀ ਇਹ ਇੰਨੀ ਸੌਖੀ ਹੈ, ਇੰਨੀ ਸੌਖੀ ਨਹੀਂ ਹੈਗੀ ਇਹ, ਫਿਰ ਵੀ ਔਖੀ ਆ, ਕਿਉਂਕਿ ਬੰਦਾ ਬਿਲਕੁਲ ਇਹ ਪਿੱਛੇ ਨੂੰ ਚਲੇ ਜਾਂਦਾ ਇਹਦੇ ਵਿੱਚ। ਅਤੇ ਪਹਿਲਾਂ ਪਹਿਲਾਂ ਤਾਂ ਜਦੋਂ ਲਾਉਣ ਲੱਗਦੇ ਸੀ ਜਾਂ ਮੈਂ ਲਾਉਣ ਲੱਗਿਆ, ਬੰਦੇ ਦਾ ਬੈਲੈਂਸ ਹੀ ਨਹੀਂ ਬਣਦਾ, ਉੱਪਰ ਇੱਦਾਂ ਲੱਗੀ ਜਾਂਦਾ ਵੀ ਹੁਣ ਬੂਥੇ ਜਾ ਕੇ ਗਿਰੂ ਇਹ। ਇਹਦੇ ਵਿੱਚੋਂ ਵੈਸੇ ਉਹ weight ਦੂਜੀ ਬੈਂਚ ਪ੍ਰੈਸ ਨਾਲੋਂ ਥੋੜ੍ਹਾ ਜਿਹਾ ਵੱਧ ਲੱਗ ਜਾਂਦਾ। ਜੇ ਤੁਸੀਂ ਸੱਠ ਕਿੱਲੋ ਦੇ ਉੱਧਰ ਅੱਠ ਰੈਪ ਲਾਏ ਆ, ਮੇਬੀ ਤੋਂ ਅੱਠ ਲੱਗੇ ਤੀ, ਤਾਂ ਇੱਧਰ ਦਸ ਬਾਰਾਂ ਤੁਸੀਂ ਆਰਾਮ ਨਾਲ ਲਾ ਲੈਂਦੇ ਹੋ। ਬਸ ਇੰਨਾ ਕੁ ਫਰਕ ਆ, ਹੋਰ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਇੱਥੇ ਤੁਸੀਂ ਸੱਠ ਕਿੱਲੋ ਸਿੱਧੇ ਕਾਊਂਟਰ 'ਤੇ ਪਹੁੰਚ ਜਾਓਗੇ, ਨਹੀਂ, ਇੰਨਾ ਫਰਕ ਨਹੀਂ ਗਾ। ਹਾਂ, ਜਿਹੜਾ ਬੰਦਾ ਵਧੀਆ ਪਰਫੋਰਮ ਕਰ ਲੈਂਦਾ ਉਹਨੂੰ ਥੋੜ੍ਹੀ ਈਜ਼ੀ ਲੱਗਦੀ ਆ, ਪਰ ਇਹ ਚੱਕਰ ਤੁਹਾਨੂੰ ਥੋੜ੍ਹੀ ਜਿਹੀ ਔਖੀ ਆ, ਬਾਕੀ ਹੋਰ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਇਹਦੇ ਵਿੱਚ, ਬਾਕੀ ਹਰ ਇੱਕ ਚੀਜ਼ ਠੀਕ ਆ। ਤਾਂ ਇਹਦੇ ਵਿੱਚ ਵੀ weight ਫਿਰ ਮੈਂ ਜਿੰਨਾ ਕੁ ਅੱਪ ਹੋਇਆ ਮੇਰੇ ਤੋਂ ਮੈਂ ਕਰੀ ਗਿਆ। ਇਹ ਸੱਠ ਤੋਂ ਸਟਾਰਟ ਕਰਿਆ, ਸੱਠ ਤੋਂ ਬਾਅਦ ਸੱਤਰ, ਫਿਰ ਸੱਤਰ ਤੋਂ ਬਾਅਦ ਆਪਾਂ ਨੇ ਪਝੱਤਰ, ਇੱਦਾਂ weight ਵਧਾਇਆ। ਇਹਦੇ ਵਿੱਚ ਵੀ ਰੈਪੂਟੇਸ਼ਨ ਉੱਪਰ ਨੂੰ, ਪਹਿਲਾਂ ਜਿੰਨੇ ਲੱਗੇ ਬਾਰਾਂ, ਫਿਰ ਅੱਠ, ਫਿਰ ਛੇ, ਜਿੰਨੇ ਕੁ ਲੱਗਦੇ ਆ ਉਨੇ ਕੁ ਆਪਾਂ ਲਾਏ ਲਏ ਨੇ। ਇਹਦੇ ਵਿੱਚ ਨਹੀਂ ਗਾ ਇੱਦਾਂ ਜਿਵੇਂ ਉਹਦੇ ਵਿੱਚ ਤਿੰਨ ਕੁ ਰੈਪ ਲੱਗਦੀ, ਉਹਦੇ ਵਿੱਚ ਇੱਦਾਂ ਕੰਮ ਨਹੀਂ ਇਹਦੇ ਵਿੱਚ। ਇਹ 'ਚ ਪਰ ਡਰੋਪ ਸੈੱਟ ਨਹੀਂ ਮੈਂ ਲਾਇਆ, ਜਿੰਨੇ ਲੱਗੇ ਮੈਂ ਤੋਂ ਲਾਇਆ। ਮੇਨ ਤੁਹਾਡਾ ਫੋਕਸ ਤੁਹਾਡੀ ਡਾਈਟ 'ਤੇ ਹੋਣਾ ਚਾਹੀਦਾ। ਜਿੰਮ ਵੀ ਉਨਾ ਕੰਮ ਨਹੀਂ ਕਰਦੀ। ਹੁਣ ਜਿੱਦਾਂ ਮੈਨੂੰ, ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਦਸ ਜੁਲਾਈ ਨੂੰ ਰੋਟੀ ਛੱਡੀ ਸੀ ਬਿਲਕੁਲ ਹੀ, ਅਤੇ ਚਾਹ ਬਿਲਕੁਲ ਛੱਡੀ, ਕੋਕ ਬਿਲਕੁਲ ਛੱਡਿਆ। ਅਤੇ ਦਸ ਜੁਲਾਈ ਤੋਂ ਬਾਅਦ ਦੇਖ ਲਓ ਦਸ ਅਗਸਤ ਹੋ ਗਈ ਅਤੇ ਵੀਹ, ਯਾਨੀ ਮੈਨੂੰ ਚਾਲੀ ਬਿਆਲੀ ਦਿਨ ਹੋ ਗਏ, ਇਕਤਾਲੀ ਦਿਨ ਵੀ ਮੈਂ ਰੋਟੀ ਨਹੀਂ ਖਾਧੀ ਹੈਗੀ ਅਤੇ ਚਾਹ ਨਹੀਂ ਪੀਤੀ ਅਤੇ ਕੋਕ ਵਗੈਰਾ ਬਿਲਕੁਲ ਨਹੀਂ ਪੀਤਾ। ਉਹ ਚੀਜ਼ ਦਾ ਮੈਨੂੰ ਰਿਜ਼ਲਟ ਬਹੁਤ ਜ਼ਿਆਦਾ ਮਿਲਿਆ ਪਿਛਲੇ ਦੋ ਮਹੀਨਿਆਂ ਦੇ ਮੁਕਾਬਲੇ 'ਚ। ਉਹ ਪਿੱਛੇ ਮੈਂ ਰੋਟੀ ਖਾਂਦਾ ਸੀਗਾ ਪਰ ਮੈਂ ਤੁਰਦਾ ਬਹੁਤ ਜ਼ਿਆਦਾ ਸੀਗਾ, ਫੈਟ ਮੇਰੀ ਫਿਰ ਵੀ ਘੱਟ ਹੋ ਰਹੀ ਸੀ। ਇਸ ਵਾਰ ਮੈਂ ਕੀ ਕੀਤਾ, ਇਸ ਵਾਰ ਮੈਂ ਰੋਟੀ ਛੱਡਤੀ, ਮਿੱਠਾ ਬਿਲਕੁਲ ਛੱਡਤਾ, ਬਾਹਰਲਾ ਬਿਲਕੁਲ ਛੱਡ, ਬਾਹਰਲਾ ਪਹਿਲਾਂ ਵੀ ਖਾਂਦਾ ਨਹੀਂ ਸੀ ਕਦੇ, ਇਕੱਲੇ ਚਿਕਨ ਅਤੇ ਅੰਡਿਆਂ 'ਤੇ ਆ ਗਿਆ, ਠੀਕ ਆ, ਬਰਾਊਨ ਬ੍ਰੈਡ ਹੋ ਗਏ ਅਤੇ ਚੌਲ ਹੋ ਗਏ, ਇੱਕ ਵਾਰ ਮੈਂ ਨਿੰਬੂ ਪਾਣੀ ਪੀ ਲੈਂਦਾ। ਅਤੇ ਉਹ ਚੀਜ਼ ਦਾ ਮੈਨੂੰ ਇੰਨਾ ਕੁ ਰਿਜ਼ਲਟ ਮਿਲਿਆ ਵੀ ਕਿਹੜਾ ਮੈਂ ਜ਼ਰੂਰਤ ਤੋਂ ਜ਼ਿਆਦਾ ਪਹਿਲਾਂ ਤੁਰਦਾ ਸੀ ਤੇਰਾਂ ਚੌਦਾਂ ਕਿਲੋਮੀਟਰ, ਮੈਂ ਉਹ ਬਿਲਕੁਲ ਲਿਮਟ 'ਚ ਕਰਤਾ। ਹੁਣ ਇੰਜਰੀ ਕਰਕੇ ਮੇਰੇ ਤੋਂ ਵੈਸੇ ਵੀ ਦਸ ਦਿਨ ਮੈਂ ਤੁਰਿਆ ਨਹੀਂ, ਮੈਨੂੰ ਮੇਰੇ ਫੋਨ ਨੇ ਵੀ ਅਲਾਰਮ ਮਾਰਤਾ ਵੀ ਤੇਰੇ ਸਟੈਪ ਬਹੁਤ ਜ਼ਿਆਦਾ ਘੱਟ ਗਏ। ਮੈਂ ਵੀਹ ਹਜ਼ਾਰ ਸਟੈਪ ਤੋਂ ਸਿੱਧਾ ਹੀ ਪਚਵੰਜਾ ਸੌ ਸੱਤ ਹਜ਼ਾਰ ਇੱਥੇ ਕੁ ਸਟੈਪ 'ਤੇ ਆ ਗਿਆ ਅਤੇ ਰਿਜ਼ਲਟ ਉਹਦੇ ਨਾਲ ਮੈਨੂੰ ਜ਼ਿਆਦਾ ਮਿਲ ਗਿਆ। ਕਿਉਂ? ਕਿਉਂਕਿ ਮੇਰੀ ਡਾਈਟ ਬਹੁਤ ਕਲੀਨ ਹੋ ਗਈ। ਇਹ ਚੀਜ਼ ਦਾ ਫਾਇਦਾ ਮੈਨੂੰ ਬਹੁਤ ਮਿਲਿਆ। ਜ਼ਰੂਰੀ ਨਹੀਂ ਗਾ ਵੀ ਤੁਸੀਂ ਪਾਗਲਾਂ ਵਾਂਗ ਜ਼ੋਰ ਮਾਰੀ ਜਾਣਾ, ਨਹੀਂ, ਉੱਥੇ ਸਾਰੀ ਗੇਮ ਤੁਹਾਡੇ ਘੁਮਾ ਕੇ ਡਾਈਟ 'ਤੇ ਆਉਂਦੀ, ਤੁਸੀਂ ਖਾਂਦੇ ਪੀਂਦੇ ਕੀ ਹੋ। ਜੇ ਤੁਸੀਂ ਖਾਣਾ ਪੀਣਾ ਸਹੀ ਕਰ ਲਿਆ ਤਾਂ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ। ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦਾ ਵੀ ਕਾਰਡੀਓ ਕਰਨਾ, ਬੰਦੇ ਕਹਿੰਦੇ ਨੇ ਇੱਦਾਂ ਫਿੱਟ ਹੋਣਾ, ਭੱਜੋ ਪਾਗਲਾਂ ਵਾਂਗ, ਨਹੀਂ, ਉਹ ਚੀਜ਼ ਦੀ ਕੋਈ ਲੋੜ ਨਹੀਂ ਗੀ। ਤੁਸੀਂ ਆਪਣੀ ਕੈਲਰੀਆਂ ਕੈਲਕੂਲੇਟ ਕਰਨੀਆਂ ਸਿੱਖ ਲਓ, ਤੁਹਾਨੂੰ ਰਿਜ਼ਲਟ ਮਿਲੂਗਾ ਹੀ ਮਿਲੂਗਾ। ਜੇ ਤੁਸੀਂ ਪਾਗਲਾਂ ਵਾਂਗ ਭੱਜੀ ਗਏ ਹੋ, ਤੁਹਾਡਾ ਮੂੰਹ 'ਤੇ ਕੰਟਰੋਲ ਨਹੀਂ ਗਾ, ਉਹਦਾ ਕੋਈ ਫਾਇਦਾ ਨਹੀਂ ਗਾ।
ਠੀਕ ਆ। ਹੁਣ ਭਤੀਜਾ ਮੇਰਾ ਹਰਸ਼, ਉਹ ਵੀ ਜਦੋਂ ਮੈਂ ਬਿਨਾਂ ਜਿੰਮ ਜਾਣ ਲੱਗਿਆ ਪਹਿਲਾਂ, ਉਹ ਇੱਕ ਸੌ ਚੌਦਾਂ ਕਿੱਲੋ ਦਾ ਸੀਗਾ ਤੇ ਉਹ ਪਹਿਲਾਂ ਪਹਿਲਾਂ ਲੱਗਿਆ ਤਾਂ ਭੱਜਿਆ ਨਹੀਂ ਜਾਵੇ, ਉਹਦੀ ਹਾਰਟ ਬੀਟ ਤੇਜ਼ ਹੁੰਦੀ ਸੀ ਕਿਉਂਕਿ ਫੈਟ ਬਹੁਤ ਜ਼ਿਆਦਾ ਸੀ ਉਮਰ ਦੇ ਹਿਸਾਬ ਨਾਲ। ਸੋਲਾਂ ਕੁ ਸਾਲ ਦਾ ਸੀ ਉਦੋਂ ਉਹ, ਤੇ ਹੁਣ ਅਠਾਰਾਂ ਦਾ ਹੋਇਆ। ਹੌਲੀ ਹੌਲੀ ਉਹਨੂੰ ਪਤਾ ਲੱਗ ਗਿਆ ਵੀ ਕੀ ਖਾਣਾ, ਕੀ ਛੱਡਣਾ, ਉਹ ਚੀਜ਼ ਦਾ ਰਿਜ਼ਲਟ ਮਿਲਿਆ ਉਹਨੇ। ਹੁਣ ਮੂੰਹ ਸਿਉਂ ਲਿਆ ਬਿਲਕੁਲ। ਹੁਣ ਉਹ ਨੱਬੇ ਵਾਲੀ ਲਾਈਨ ਦੇ ਵਿੱਚ ਆ, ਨੱਬੇ ਮੈਨੂੰ ਲੱਗਦਾ ਨੱਬੇ ਜਾਂ ਇਕਾਨਵੇਂ ਕਿੱਲੋ ਵਜਨ ਆ ਬਸ ਉਹਦਾ। ਤੇ ਬੈਂਚ ਪ੍ਰੈਸ ਲਾਉਣ ਤੋਂ ਬਾਅਦ ਮੈਂ ਇਹ ਲਾਸਟ ਐਕਸਰਸਾਈਜ਼ ਲਾਉਂਦਾ ਸੀ ਐਬਸਾਂ ਦੇ ਨਾਲ। ਇੱਕ ਸੈੱਟ ਮੈਂ ਐਬਸ ਦਾ ਲਾ ਲੈਂਦਾ ਸੀ ਤੇ ਇੱਕ ਸੈੱਟ ਮੈਂ ਕਫ ਦਾ ਲਾਉਂਦਾ ਸੀਗਾ। ਤੇ ਛੇ ਸੈੱਟ ਮੈਂ ਐਬਸਾਂ ਦੇ ਲਾਏ ਨੇ ਤੇ ਨੌ ਸੈੱਟ ਮੈਂ ਕਫਾਂ ਦੇ ਲਾਏ ਨੇ, ਕਿਉਂਕਿ ਇਹ ਵੀ ਜ਼ਰੂਰੀ ਸੀਗੇ। ਕਾਫੀ ਟਾਈਮ ਤੋਂ ਆਈ ਨਹੀਂ ਹੋਇਆ ਜਿਮ, ਤਾਂ ਕਰਕੇ। ਤੇ ਕੁਛ ਬਾਡੀ ਤੋਂ ਟੈਸਟੋਸਟੇਰੋਨ ਲੈਵਲ ਤੁਹਾਡਾ ਬਾਡੀ ਬਣਾਉਂਦੀ ਇੱਥੋਂ ਪੱਟਾਂ ਤੇ ਕਫਾਂ ਦੇ ਕੋਲੋਂ, ਤਾਂ ਕਰਕੇ ਇਹ ਜ਼ਰੂਰੀ ਆ, ਇਹਨੂੰ ਮਿਸ ਨਾ ਕਰਿਆ ਕਰੋ। ਹਫ਼ਤੇ 'ਚ ਦੋ ਵਾਰ ਕਫ ਆਪਣੇ ਜਿੰਨੇ ਕੁ ਹੋ ਸਕਦੇ ਉਨੇ ਕੁ ਟ੍ਰੇਨ ਕਰੋ। ਬਸ ਫਿਰ ਇਹ ਐਕਸਰਸਾਈਜ਼ ਆਪਣੀ ਲਾਸਟ ਸੀਗੀ। ਉਸ ਤੋਂ ਬਾਅਦ ਲਾ ਲਓ ਕੇ ਆਪਾਂ ਘਰੇ ਆਏ, ਘਰੇ ਆ ਕੇ ਚਿਕਨ ਤੇ ਚੌਲ ਖਾਧੇ ਆ ਤੇ ਉਸ ਤੋਂ ਬਾਅਦ ਆਪਣਾ ਕੰਮ ਕਾਰ ਕੀਤਾ। ਸ਼ਾਮ ਨੂੰ ਨਹਾ ਧੋ ਕੇ ਫਿਰ ਗਰਾਊਂਡ 'ਚ ਗਰਾਊਂਡ 'ਚ ਹੁੰਦਾ ਨਹੀਂ ਕੋਈ ਜੰਟਾ ਵੀ ਨਾਨਕੇ ਹੁੰਦਾ ਆਪਣੇ, ਤਾਂ ਕਰਕੇ ਫਿਰ ਬਸ ਗੇੜਾ ਗੂੜਾ ਕੱਢ ਕੇ ਹਲਕਾ ਫੁਲਕਾ ਆਪਣਾ ਗੇਮ ਸਾਡੇ ਪਿੰਡ ਉੱਦਣੇ ਲੱਗਦੀ ਜਿੱਦਣ ਉਹ ਹੁੰਦਾ, ਚਾਹੇ ਫੁੱਟਬਾਲ ਚਾਹੇ ਕ੍ਰਿਕਟ ਆ, ਨਹੀਂ ਉਹ ਬੰਦੇ ਤੋਂ ਬਿਨਾਂ ਕੋਈ ਗੇਮ ਨਹੀਂ। ਚਲੋ ਕਰਦੇ ਹਾਂ ਬਲੌਗ ਸਮਾਪਤ ਤੇ ਸਤਿ ਸ਼੍ਰੀ ਅਕਾਲ।